ਤੇਰੀ ਮੈਂ ਸੋਹਣੀਏ ਪਹਿਲਾਂ ਸੀ ਚੰਗਾ।
ਉਹ ਚੁੱਪ ਕਰ।
ਬੜਾ ਪਹਿਲਾਂ ਮੈਂ ਤੂੜੀ ਤੋਂ ਅੱਕੇ ਪਏ ਆ, ਸਾਲੇ ਲਾਏ ਦੇ ਤੂੜੀ ਨੇ ਉਧਰੋਂ।
ਇਹੀ ਨਹੀਂ ਟਿਕਦਾ ਡੱਡੂ ਜਿਹਾ ਬੰਦਾ ਯਾਰ।
ਪਤਾ ਨਹੀਂ ਕਿਵੇਂ ਆਵਾਜ਼ ਨਿਕਲੀ ਜਾਂਦੀ ਹੈ। ਸਾਡਾ ਤਾਂ ਐ ਜਿਵੇਂ ਮੋਗੇ 'ਚ ਕੱਖ ਫਸੇ ਹੁੰਦੇ ਆ, ਤੂੜੀ ਐ ਗਲ 'ਚ ਫਸੀ ਪਈ ਆ।
ਹੋਰ ਸਾਰੀ ਰਾਤ ਹੋ ਗਈ ਤੂੜੀ ਦੀਆਂ ਪੰਡਾਂ ਚੱਕਦਿਆਂ ਨੂੰ, ਤੈਨੂੰ ਕੀ ਗਾਣੇ ਵੱਡਾ ਗੁਲਾਮ ਅਲੀ ਲਹੂ ਪੀ ਲਿਆ ਡੱਡ ਕੇ ਜਿੱਡੇ ਬੰਦੇ ਨੇ।
ਤੇ ਕੱਕੇ ਤੂੜੀ ਤੋਂ ਪਿਆ ਤੇ ਰੋ ਮੇਰੇ ਤੇ ਮਾਰੀ ਜਾਂਦੇ ਆ। ਉਹ ਗੱਲ ਹੋ ਗਈ ਕਿ ਡਿੱਗੇ ਗਧੀ ਤੋਂ ਤੇ ਗੁੱਸਾ ਘਮਿਆਰ ਤੇ।
ਹੁਣ ਗੁੱਸਾ ਤੇਰੇ ਤੇ ਨਾ ਨਿਕਲ ਜੇ।
ਮੈਂ ਚੱਪਲ ਮਾਰੂ ਲਾ ਕੇ, ਕ- ਕਰਚਾ ਵਾਲੀ ਚੱਪਲ ਨਾ ਮਰੀ ਨਾ ਮੂੰਹ ਤੇ, ਐ ਲੱਗੂ ਜਿਵੇਂ ਸੂਟ ਤੇ ਕਢਾਈ ਕੀਤੀ ਹੁੰਦੀ ਆ, ਡਿਜ਼ਾਈਨ ਪਾ ਦੂੰ।
ਕਢਾਈ ਕੀਤੀ ਹੁੰਦੀ ਹੈ।
ਹਰਦੇਵ ਬੜਾ ਬੋਲਣ ਲੱਗ ਗਿਆ ਹਨਾ ਇਹ ਜਵਾਕ ਜਿਹਾ ਡੱਡ ਜਿੱਡਾ ਹਨਾ।
ਓਏ ਯਾਰ ਹੋਰ ਯਾਰ।
ਚਮਲਾ ਲਿਆ ਤੂੰ।
ਜੰਮ ਕੀ ਗਲਤੀ ਕਰਤੀ ਇਹਨੂੰ।
ਆਪਦੀ ਨਹੀਂ ਮਰੀ ਜਾਂਦੇ ਚਾਚਾ।
ਆ, ਮੈਂ ਮੈਂ ਚੁੱਪ ਕਰ ਜਾ ਚੁੱਪ।
ਕਰਚਾ
ਮੈਂ ਅਮਲੀਓ।
ਠੀਕ ਆ, ਤੂੰ ਕੀ ਭੁੱਕੀ ਦੀ ਬੋਰੀ ਦੇਣੀ ਆ ਸਾਨੂੰ?
ਐਵੇਂ ਖੁਰਕੀ ਜੀ ਜਾਂਦੇ ਆ।
ਖੁਰਕ ਲੜਦੀ ਐ।
ਤੁਹਾਨੂੰ ਪਤਾ ਬਾਦਲ ਮਰ ਗਿਆ?
ਬਾਦਲ ਮਰ ਗਿਆ?
ਹਾਂ।
ਮਰ ਜਾਣ ਦੇ, ਛਾਲੇ ਨੇ ਮੇਰੇ ਤੂੜੀ ਵਾਲੇ ਪੈਸੇ ਨਹੀਂ ਦਿੱਤੇ ਦੇ।
ਸਹੀ ਗੱਲ ਆ।
ਓਏ ਉਹ ਬਾਦਲ ਦੀ ਗੱਲ ਨਹੀਂ ਕਰਦਾ, ਮੁੱਖ ਮੰਤਰੀ ਬਾਦਲ।
ਹਾਂ।
ਹਾਂ।
ਮੁੱਖ ਮੰਤਰੀ?
ਤੇ ਹੋਰ।
ਓਏ ਸਾਡਾ ਆਟਾ ਨਾਲ ਮਰ ਗਿਆ ਓਏ। ਓਏ ਸਾਡਾ ਬਿਜਲੀ ਦਾ ਬਿੱਲ ਮਰ ਗਿਆ ਓਏ ਲੋਕੋ।
ਸਾਡੇ ਢਿੱਡ ਭਰ ਕੇ ਆਪ ਚੱਲ ਵਸਿਆ ਓਏ।
ਓਏ ਸਿਆਸਤ ਦਾ ਬਾਬਾ ਮੋੜ ਚੱਲ ਵਸਿਆ ਓਏ। ਓਏ ਧਰਮਰਾਜ ਓਏ, ਤੇਰਾ ਕੱਖ ਨਾ ਰਹੇ ਓਏ, ਸਾਡਾ ਬਾਬਾ ਲੈ ਗਿਆ ਓਏ ਤੂੰ।
ਆ ਤੂੰ ਬੁਢਾਪੇ ਦੀਆਂ ਪੈਨਸ਼ਨਾਂ ਲੈਂਦੀਆਂ ਆਟਾ ਦਾ ਚਲਾਤਾ ਤੇ ਅਸੀਂ ਤੇਰੀ ਸਰਕਾਰ ਦੁਬਾਰੇ ਲੈ ਕੇ ਆਉਣੀ ਸੀ, ਤੂੰ ਮੈਂ ਕਿਹਾ ਸਾਨੂੰ ਛੱਡ ਕੇ। ਉਹ ਧਰਮਰਾਜਾ, ਤੈਨੂੰ ਇੰਨਾ ਕੀ ਮੋਹ ਆਉਣ ਲੱਗ ਗਿਆ ਸੀ
ਕੀ ਹੋ ਗਿਆ ਅਮਲੀ ਓਏ? ਓਏ
ਆ ਬਾਈ।
ਉਹ ਗੱਲ ਤਾਂ ਦੱਸ ਦੋ।
ਓਏ ਬਾਈ ਬਾਦਲ ਮਰ ਗਿਆ ਓਏ।
ਮੁੱਖ ਮੰਤਰੀ ਬਾਦਲ ਮਰ ਗਿਆ ਬਾਈ।
ਉਹ ਮੇ- ਉਹ ਗੱਲ ਸੁਣ ਓਏ, ਓਏ ਹਰਦੇਵ, ਓ ਮੀਤੇ, ਉਹ ਕਿਉਂ ਕਮਲੇ ਹੋਏ ਹੋ ਤੁਸੀਂ ਓਏ?
ਬਾਈ ਸਾਡਾ ਜੀ ਨਹੀਂ ਲੱਗਦਾ।
ਮੈਨੂੰ ਆਏ ਦੱਸ ਓਏ, ਚੁੱਪ ਕਰ, ਮੈਨੂੰ ਆਏ ਤਾਂ ਦੱਸ ਦੋ, ਤੁਹਾਡੀ ਰਿਸ਼ਤੇਦਾਰੀ ਕੀ ਸੀ ਉਹਦੇ ਨਾਲ?
ਰਿਸ਼ਤੇਦਾਰੀ
ਰਿਸ਼ਤੇਦਾਰੀ ਕੀ ਸੀ ਤੁਹਾਡੀ ਉਹਦੇ ਨਾਲ?
ਗੱਲ ਤਾਂ ਸਹੀ ਆ ਯਾਰ, ਐ ਮੈਂ ਰੋਣ ਕਰਲਾਉਣ ਪਾਇਆ ਓਏ।
ਹਾਂ, ਰਿਸ਼ਤੇਦਾਰੀ ਕੀ?
ਕੰਜਰ ਦਾ ਸੁੱਖ ਮੰਗੀ ਦੀ ਆ, ਪਿੰਡ 'ਚ ਬੈਠੇ ਤੇ ਵਿਚਾਲੇ ਸੱਥ ਦੇ ਪਿੱਟਣੇ ਪਈ ਜਾਂਦੇ ਓਏ ਘੀਰਨੇ, ਐਵੇਂ ਹੀ ਬੈਣ ਪਾਈ ਜਾਂਦੇ। ਚੱਲ ਓਏ।